ਸਵੇਰ ਦਾ ਵੇਲਾ ਸੀ। ਇੱਕ ਛੋਟੇ ਜਿਹੇ ਪਿੰਡ ਵਿੱਚ ਬਾਹਰਵਾਰ ਫਿਰਨੀ 'ਤੇ ਇੱਕ ਬਜ਼ੁਰਗ ਬੈਠਾ ਹੋਇਆ ਸੀ। ਇੱਕ ਘੋੜਸਵਾਰ ਆ ਕੇ ਰੁਕਿਆ। ਉਸ ਘੋੜਸਵਾਰ ਨੇ ਬਜ਼ੁਰਗ ਨੂੰ ਕਿਹਾ, "ਮੈਂ ਇਸ ਪਿੰਡ ਵਿੱਚ ਰਹਿਣ ਦਾ ਫ਼ੈਸਲਾ ਕਰਕੇ ਆਇਆ ਹਾਂ। ਮੈਂ ਆਪਣਾ ਪੁਰਾਣਾ ਪਿੰਡ ਛੱਡ ਦਿੱਤਾ ਹੈ। ਕੀ ਤੁਸੀਂ ਦੱਸੋਗੇ ਇਸ ਪਿੰਡ ਵਿੱਚ ਕਿੱਦਾਂ ਦੇ ਲੋਕ ਰਹਿੰਦੇ ਹਨ?" ਉਸ ਬਜ਼ੁਰਗ ਨੇ ਬੜੀ ਸਮਝਦਾਰੀ ਦੀ ਗੱਲ ਪੁੱਛੀ, "ਇਸ ਤੋਂ ਪਹਿਲਾਂ ਕਿ ਮੈਂ ਤੈਨੂੰ ਇਹ ਦੱਸਾਂ ਕਿ ਇਸ ਪਿੰਡ ਵਿੱਚ ਰਹਿਣ ਵਾਲੇ ਲੋਕ ਕਿੱਦਾਂ ਦੇ ਹਨ, ਮੈਂ ਤੈਥੋਂ ਇਹ ਪੁੱਛਣਾ ਚਾਹੁੰਦਾ ਕਿ ਜਿਹੜਾ ਪਿੰਡ ਤੂੰ ਛੱਡ ਕੇ ਆਇਆ ਹੈ, ਉਸ ਪਿੰਡ ਦੇ ਲੋਕ ਕਿਹੋ ਜਿਹੇ ਸਨ?" ਘੋੜਸਵਾਰ ਨੇ ਕਿਹਾ, "ਬਜ਼ੁਰਗੋ, ਅਜਿਹਾ ਪ੍ਰਸ਼ਨ ਪੁੱਛਣ ਦਾ ਕੀ ਮਤਲਬ?" ਉਹ ਬਜ਼ੁਰਗ ਬੋਲਿਆ, "ਜ਼ਰੂਰੀ ਹੈ, ਕਿਉਂਕਿ ਅਜਿਹਾ ਪੁੱਛੇ ਬਿਨਾਂ ਮੇਰੇ ਲਈ ਤੇਰੇ ਪ੍ਰਸ਼ਨ ਦਾ ਉੱਤਰ ਦੇਣਾ ਬੜਾ ਔਖਾ ਹੈ। ਮੈਨੂੰ ਦੱਸ ਕਿ ਜਿਹੜਾ ਪਿੰਡ ਤੂੰ ਛੱਡ ਕੇ ਆਇਆ ਹੈ, ਉਸ ਪਿੰਡ ਦੇ ਲੋਕ ਕਿਹੋ ਜਿਹੇ ਸਨ?" ਘੋੜਸਵਾਰ ਕਹਿਣ ਲੱਗਿਆ, "ਉਸ ਪਿੰਡ ਦੇ ਲੋਕ ਬਹੁਤ ਬੁਰੇ ਸਨ। ਉਹਨਾਂ ਦਾ ਨਾਮ ਸੁਣ ਕੇ, ਉਹਨਾਂ ਨੂੰ ਯਾਦ ਕਰਕੇ ਮੈਨੂੰ ਬੜਾ ਗੁੱਸਾ ਆਉਂਦਾ ਹੈ। ਉਹਨਾਂ ਲੋਕਾਂ ਨੇ ਮੇਰੀ ਜ਼ਿੰਦਗੀ 'ਚ ਜ਼ਹਿਰ ਘੋਲ ਦਿੱਤਾ ਸੀ। ਮੈਨੂੰ ਇੰਨਾ ਅਸ਼ਾਂਤ ਤੇ ਪੀੜਤ ਕਰ ਦਿੱਤਾ ਕਿ ਮੈਨੂੰ ਉਹ ਪਿੰਡ ਛੱਡਣਾ ਹੀ ਪਿਆ। ਉਹਨਾਂ ਨੂੰ ਤਾਂ ਯਾਦ ਕਰਕੇ ਹੀ ਮੇਰਾ ਦਿਲ ਨਫ਼ਰਤ ਤੇ ਗੁੱਸੇ ਨਾਲ ਭਰ ਜਾਂਦਾ ਹੈ।" ਬਜ਼ੁਰਗ ਨੇ ਕਿਹਾ, "ਮਿੱਤਰਾ, ਤੂੰ ਕਿਸੇ ਹੋਰ ਪਿੰਡ ਚਲਾ ਜਾ। ਇਸ ਪਿੰਡ ਦੇ ਲੋਕ ਤੇਰੇ ਪਹਿਲੇ ਪਿੰਡ ਤੋਂ ਵੀ ਜ਼ਿਆਦਾ ਬੁਰੇ ਨੇ। ਇਹ ਪਿੰਡ ਤੇਰੇ ਲਈ ਬਿਲਕੁਲ ਵੀ ਠੀਕ ਨਹੀਂ ਰਹੇਗਾ। ਮੈਂ ਸੱਤਰ ਸਾਲਾਂ ਤੋਂ ਇਸ ਪਿੰਡ ਵਿੱਚ ਰਹਿ ਰਿਹਾ ਹਾਂ ਤੇ ਇਸ ਪਿੰਡ ਦੇ ਸਾਰੇ ਲੋਕਾਂ ਨੂੰ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ ਹਾਂ। ਇਹ ਤਾਂ ਬਹੁਤ ਬੁਰੇ ਨੇ। ਤੇਰੇ ਪਿੰਡ ਦੇ ਲੋਕ ਜਿਨ੍ਹਾਂ ਨੂੰ ਤੂੰ ਬੁਰਾ ਕਹਿ ਰਿਹਾ ਹੈ, ਉਹ ਤਾਂ ਇਹਨਾਂ ਦੇ ਸਾਹਮਣੇ ਨਾ ਮਾਤਰ ਹੀ ਬੁਰੇ ਹੋਣਗੇ। ਮੇਰੀ ਮੰਨ, ਤੂੰ ਕਿਸੇ ਹੋਰ ਪਿੰਡ ਚਲਾ ਜਾ।" ਸਬੱਬੀ ਉਸ ਘਟਨਾ ਤੋਂ ਕੁਝ ਚਿਰ ਬਾਅਦ ਉਸੇ ਫਿਰਨੀ 'ਤੇ ਉਸ ਬਜ਼ੁਰਗ ਕੋਲ ਇੱਕ ਪਰਿਵਾਰ ਆ ਕੇ ਰੁਕਿਆ। ਉਸ ਪਰਿਵਾਰ ਦੇ ਮੁਖੀ ਨੇ ਵੀ ਬਜ਼ੁਰਗ ਨੂੰ ਕਿਹਾ ਕਿ ਉਹ ਆਪਣਾ ਪਿੰਡ ਛੱਡ ਕੇ ਆਏ ਹਨ ਤੇ ਹੁਣ ਇਸ ਪਿੰਡ ਵਿੱਚ ਰਹਿਣਾ ਚਾਹੁੰਦੇ ਹਨ। ਬਜ਼ੁਰਗ ਨੇ ਉਹੀ ਪ੍ਰਸ਼ਨ ਦੁਹਰਾਇਆ ਕਿ ਜਿਸ ਪਿੰਡ ਵਿੱਚੋਂ ਤੁਸੀਂ ਆਏ ਹੋ, ਉਸ ਪਿੰਡ ਦੇ ਲੋਕ ਕਿੱਦਾਂ ਦੇ ਸਨ? ਉਸ ਪਰਿਵਾਰ ਦੇ ਮੁਖੀ ਨੇ ਅੱਖਾਂ ਭਰ ਲਈਆਂ ਤੇ ਕਹਿਣ ਲੱਗਾ, "ਬਜ਼ੁਰਗੋ, ਪੁੱਛੋ ਨਾ। ਉਹਨਾਂ ਲੋਕਾਂ ਦਾ ਨਾਮ, ਉਹਨਾਂ ਦਾ ਚੇਤਾ ਹੀ ਮੇਰੇ ਦਿਲ ਨੂੰ ਆਨੰਦ ਨਾਲ ਭਰ ਦਿੰਦਾ ਹੈ। ਉਹਨਾਂ ਵਰਗੇ ਭਲੇ ਲੋਕ ਸ਼ਾਇਦ ਹੀ ਇਸ ਧਰਤੀ 'ਤੇ ਕਿਧਰੇ ਮਿਲ ਸਕਦੇ ਹੋਣ। ਮੈਨੂੰ ਕਿਸੇ ਬਹੁਤ ਵੱਡੀ ਮਜਬੂਰੀ 'ਚ ਉਹਨਾਂ ਨੂੰ ਛੱਡ ਕੇ ਆਉਣਾ ਪਿਆ। ਮੇਰੀ ਆਤਮਾ ਬਹੁਤ ਦੁਖੀ ਹੈ। ਤੁਸੀਂ ਵੇਖ ਸਕਦੇ ਹੋ ਕਿ ਮੇਰੀਆਂ ਅੱਖਾਂ ਅਜੇ ਤੱਕ ਨਮ ਹਨ। ਮੇਰੇ ਸਾਰੇ ਪਰਿਵਾਰ ਦਾ ਹਾਲ ਮੇਰੇ ਜਿਹਾ ਹੀ ਹੈ।" ਬਜ਼ੁਰਗ ਨੇ ਕਿਹਾ, "ਆਓ, ਤੁਹਾਡਾ ਸਾਡੇ ਪਿੰਡ ਵਿੱਚ ਸਵਾਗਤ ਹੈ। ਇਸ ਪਿੰਡ ਦੇ ਲੋਕਾਂ ਨੂੰ ਤੁਸੀਂ ਉਸ ਪਿੰਡ ਦੇ ਲੋਕਾਂ ਨਾਲੋਂ ਵੀ ਬਿਹਤਰ ਪਾਓਗੇ। ਮੇਰਾ ਸੱਤਰ ਸਾਲ ਦਾ ਤਜਰਬਾ ਹੈ ਕਿ ਇਸ ਤੋਂ ਚੰਗੇ ਲੋਕ ਤੁਹਾਨੂੰ ਹੋਰ ਕਿਧਰੇ ਵੀ ਨਹੀਂ ਮਿਲਣਗੇ।
ਪਿੰਡ ਇੱਕੋ ਹੀ ਸੀ, ਉਸ ਬਜ਼ੁਰਗ ਦੇ ਦੋ ਅਲੱਗ-ਅਲੱਗ ਬੰਦਿਆਂ ਨੂੰ ਅਲੱਗ-ਅਲੱਗ ਉੱਤਰ ਸਨ। ਸੋ ਪਿੰਡ ਕਿੱਦਾਂ ਦਾ ਹੋਏਗਾ, ਇਹ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਆਪ ਕਿਸ ਤਰ੍ਹਾਂ ਦੇ ਹੋ। ਜੇਕਰ ਤੁਸੀਂ ਅਸ਼ਾਂਤ ਹੋ ਤਾਂ ਇਹ ਕਦੇ ਨਾ ਸੋਚੋ ਕਿ ਦੁਨੀਆ 'ਚ ਚਾਰੇ ਪਾਸੇ ਬੁਰੇ ਲੋਕ ਹੀ ਵੱਸਦੇ ਨੇ, ਹਾਲਾਤ ਬੁਰੇ ਨੇ, ਇਸ ਕਰਕੇ ਅਸ਼ਾਂਤੀ ਹੈ। ਅਸ਼ਾਂਤੀ ਦਾ ਬੁਨਿਆਦੀ ਕਾਰਨ ਬੰਦੇ ਦੇ ਅੰਦਰ ਹੀ ਹੁੰਦਾ ਹੈ, ਉਸ ਦੀ ਆਪਣੀ ਸ਼ਖਸੀਅਤ ਵਿੱਚ ਹੀ ਹੁੰਦਾ ਹੈ। ਇਸੇ ਧਰਤੀ ਤੇ ਇਹਨਾਂ ਹੀ ਹਾਲਾਤਾਂ ਵਿੱਚ ਅਜਿਹੇ ਲੋਕ ਵੀ ਵੱਸਦੇ ਨੇ ਜੋ ਬਹੁਤ ਖੁਸ਼ ਰਹਿੰਦੇ ਨੇ। ਤੁਹਾਨੂੰ ਮੇਰੀ ਅੱਜ ਦੀ story ਕਿਵੇਂ ਦੀ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਧੰਨਵਾਦ।